ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ, ਜਪਿਓ ਜਿਨ ਫਿਰ ਸੰਕਟ ਜੋਨ ਗਰਭ ਨਾ ਆਇਓ। ਜਬ ਨਹੀਂ ਪਾਤ ਮਿਲਾਵੇ ਫਿਰ ਤੇ ਪਾਇਓ। ਅਬ ਲੋ ਬ੍ਰਹਮ ਤੇ ਫਿਰ ਤੇ ਬਹੁ ਪਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ। ਕਾਲ ਘੋਰ ਸਮੁੰਦਰ ਮੈਂ ਬੂੰਦ ਕਾਲ ਘੋਰ ਸਮੁੰਦਰ ਮੈਂ ਬੂੰਦ ਉਠੇ, ਕਬਹੂੰ ਮਿਟ ਹੈ ਲਹਿਰੇ ਪਛਤਾਇਓ। ਕਬਹੂੰ ਮਿਟ ਹੈ ਲਹਿਰੇ ਪਛਤਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਲਾਇਓ, ਜਪਿਓ ਜਿਨ ਅਰਜਨ ਦੇਵ ਗੁਰੂ।
ਤਤ ਵਿਚਾਰ ਰਹੈ ਮਥੁਰਾ, ਜਗ ਤਾਰਨ ਕਾ ਅਵਤਾਰ
ਗੁਰ ਅਰਜਨ ਪਰਤਪ ਸਿਮਰੋ ਸੋਈ ਗੁਰੂ ਜਗਤ ਅਬਿਨਾਸੀ, ਜਿਸ ਸਿਮਰਤ ਦੁਰਮਤਿ ਮਲ ਨਾਸੀ। ਪੁਨ ਵੇਦ ਬਿਰੰਚ ਵਿਚਾਰ ਰਹਿਓ, ਹਰਿ ਜਾਪ ਨ ਛਾਡੋ। ਕਰੇ ਮਥੁਰਾ ਜਗ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੈ ਸਭ ਕੁਛ ਹੈ,
ਜਿਸ ਦੇਵੈ ਸੋ ਪਾਵੈ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਤੁਠਾ ਸਭ ਗਵਾਇਆ।
ਹਰ ਸ਼ਾਨ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕਹਿ
ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਲਾਗੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ, ਸ਼ਾਮ ਰਾਜੇ ਤਾਜ ਤਾਰਿਆ।
ਕੀਤੇ ਕਾਲ ਕੰਟਕ ਮਾਰਿਆ, ਗੁਰ ਕਰ ਹਮਾਰਾ ਗੁਰ ਜਿਨ ਕੋ ਸੇ ਨਾਮ ਕਰ ਕਹਿ ਨਾਨਕ ਕੈ ਸੁਣੋ
ਸ਼ਲੋਕ ਗੁਰਬਾਣੀ। ਮਾਤਾ ਧਰਤ ਮਹਤ ਜਿਸ ਰਾਖੈ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਮ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮਰੀ ਕਿਰਪਾ ਮੈਂ ਕੋਇ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚਾ ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਤੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ। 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 ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੇਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਆਦਿ ਦਰਬਾਰ, ਦਸਮ ਦਰਬਾਰ, ਸਰਬਲੋਹ ਦਰਬਾਰ ਜੀ ਦੇ ਪਾਠ, ਦਰਸ਼ਨ ਦੀਦਾਰ ਜੀ ਦਾ ਤੇ ਅੰਤਰ। ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਸਤਿ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਕਾ ਤੇ ਅੰਤਰ ਕੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ।
ਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਕੇ ਜਥੇ ਸਿੰਘ ਜੀ, ਪੰਜ ਪਿਆਰੇ, ਪੰਜ ਵੀਰ, 40 ਮੁਕਤੇ, ਸੰਤਾਂ, ਭਗਤਾਂ, ਅਟੀਆਂ, ਜਤੀਆਂ, ਸਤੀਆਂ, ਸਿੱਧਕਵਾਨਾਂ, ਸ਼੍ਰੋਮਣੀ ਜਰਨੈਲਾਂ, ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ, ਪਿਆਰਿਆਂ, ਸਚਿਆਰਿਆਂ, ਮਹਾਂਪੁਰਖਾਂ, ਅਕਾਲੀ ਫੌਜਾਂ, ਮਹਾਕਾਲ ਜਰਨੈਲਾਂ, ਧੰਨ ਆਦਿ ਸ਼ਕਤੀ ਮਾਤਾ ਜੀ, ਮਾਤਾ ਸਾਹਿਬ ਦੇਵਾਂ ਦੇ ਪਾਵਨ ਚਰਨਾਂ ਦਾ ਤੇ ਅੰਤਰ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਗੁਰਤੀਰਥਾਂ, ਗੁਰੂ ਸਰੋਵਰਾਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਨਗਾਰਿਆਂ, ਧੌਂਸਿਆਂ, ਦਲਾਂ ਪੰਥਾਂ, 96 ਕਰੋੜੀ ਫੌਜਾਂ, ਜੰਗੀ ਫੌਜਾਂ, ਘੋੜਸਵਾਰ ਫੌਜਾਂ, ਨਿਹੰਗ ਸਿੰਘ, ਭੁਜੰਗ ਸਿੰਘ ਫੌਜਾਂ ਦੀ ਕਮਾਈ ਦਾ ਤੇ ਅੰਤਰ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਆਪ ਜੀ ਦਾ ਸਾਜਿਆ ਨਵਾਜਿਆ ਤਰਨਾ ਦਲ, ਸਮੁੱਚੇ ਤਰਨਾ ਦਲਾਂ ਦੀ ਕਮਾਈ ਦਾ ਤੇ ਅੰਤਰ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰ ਖਾਲਸਾ ਸਾਹਿਬ, ਤਹਾਂ ਤਹਾਂ ਰੱਛਿਆ ਰਿਆਏ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਆਪ ਜੀ ਦੇ ਖਾਲਸੇ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ। ਧੰਨ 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 ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਦੇਵਾਂ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਅਕਾਲ ਪੁਰਖ ਜੀ, ਤੁਹਾਡੇ ਚਰਨਾਂ 'ਚ ਤੁਹਾਡੀ ਸਰਬੱਤ ਸੰਗਤ ਵੱਲੋਂ ਅਰਦਾਸ ਬੇਨਤੀ ਮਹਾਰਾਜ ਸਾਹਿਬ ਜੀ, ਧੰਨ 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 ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪ ਜੀਆਂ ਦੀ ਪਾਵਨ ਪਵਿੱਤਰ ਨਗਰੀ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਪਾਤਸ਼ਾਹ ਜੀ ਸਮੂਹ ਵੋਟਰ ਸਾਹਿਬਾਨ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਅਤੇ ਆਜ਼ਾਦ ਗਰੁੱਪ ਦੇ ਸਮੂਹ ਸਾਰੇ ਹੀ ਮੈਂਬਰਾਂ ਵੱਲੋਂ ਸਰਬੱਤ ਦੇ ਭਲੇ ਵਾਸਤੇ ਪਾਤਸ਼ਾਹ ਜੀ ਅਤੇ ਜੋ ਅੱਜ ਅਜ਼ਾਦ ਗਰੁੱਪ ਵੱਲੋਂ ਨਵੇਂ ਦਫ਼ਤਰਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਮਹੂਰਤ ਦੇ ਸਮੇਂ ਆਪ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਰਬੱਤ ਦੇ ਭਲੇ ਵਾਸਤੇ ਮਹਾਰਾਜ ਸਾਹਿਬ ਜੀ, ਧੰਨ ਆਦਿ ਗੁਰੂ ਗ੍ਰੰਥ ਸਾਹਿਬ ਜੀ ਆਪ ਜੀਆਂ ਦੇ ਮੁਬਾਰਕ ਚਰਨ ਪਰਸਨਾ ਕਰਵਾ ਕਰਕੇ ਆਪ ਜੀਆਂ ਦੀ ਪਾਵਨ ਬਾਣੀ ਦੇ ਦੀਵਾਨ ਸਜਾਉਣਾ ਕੀਤੇ। ਸਜੇ ਹੋਏ ਦੀਵਾਨਾਂ ਅੰਦਰ ਆਪ ਜੀਆਂ ਦੀ ਪਾਵਨ ਬਾਣੀ, ਧੁਰ ਕੀ ਬਾਣੀ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ। ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਕੀਰਤਨੀ ਸਿੰਘਾਂ ਨੇ ਇਲਾਹੀ ਬਾਣੀ ਦਾ ਕੀਰਤਨ ਕੀਤਾ ਹੈ, ਸਿਮਰਨ ਹੋਇਆ ਹੈ, ਆਨੰਦ ਸਾਹਿਬ ਬਾਣੀ ਪੜ੍ਹੀ ਗਈ ਹੈ। ਮਹਾਰਾਜ ਸਾਹਿਬ ਜੀ, ਬੇਅੰਤ ਸੰਗਤਾਂ ਆਪ ਜੀ ਦੇ ਚਰਨਾਂ 'ਚ ਨਤਮਸਤਕ ਹੋਈਆਂ। ਆਪ ਜੀ ਦੇ ਸਿੰਘਾਂ ਪਾਸੋਂ ਪਾਵਨ ਬਾਣੀ ਦਾ ਜਾਪ ਕਰਦਿਆਂ, ਪਾਵਨ ਬਾਣੀ ਦਾ ਹਰ ਜਸ ਕੀਰਤਨ ਕਰਦਿਆਂ, ਸਮੂਹ ਸੰਗਤਾਂ ਪਾਸੋਂ ਪਾਵਨ ਚਰਨਾਂ 'ਚ ਹਾਜ਼ਰੀ ਭਰ ਕੇ ਬਾਣੀ ਸਰਵਣ ਕਰਦਿਆਂ, ਸੇਵਾ ਕਰਦਿਆਂ, ਹਾਜ਼ਰੀਆਂ ਭਰਦਿਆਂ, ਉੱਠਦਿਆਂ, ਬਹਿੰਦਿਆਂ, ਵਿਚਰਦਿਆਂ, ਮਹਾਰਾਜ ਸਾਹਿਬ ਜੀ, ਸਾਥੋਂ ਸਾਰਿਆਂ ਤੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਤੋਂ ਮਤ ਬੁੱਧ ਬਖਸ਼ਣੀ, ਬਾਣੀ ਦਾ, ਸੇਵਾ ਦਾ ਫਲ ਭਾਵ ਸਮੂਹ ਸੰਗਤਾਂ ਦੇ ਹਿਰਦਿਆਂ ਮਨਾਂ 'ਚ ਵਸਾਉਣਾ ਜੀ। ਕਿਰਪਾ ਕਰਨੀ। ਇਹਨਾਂ ਖੁਸ਼ੀਆਂ ਦੌਰਾਨ ਆਪ ਜੀ ਦੇ ਆਇਆਂ ਦੇ ਸਤਿਕਾਰ ਵਜੋਂ ਸੇਵਕਾਂ ਵੱਲੋਂ ਆਪ ਜੀ ਨੂੰ ਸੋਹਣੇ ਜਿਹੇ ਦੁਸ਼ਾਲੇ ਭੇਟਾ ਕੀਤੇ, ਆਪ ਕੇ ਅੰਗਾਂ ਉੱਪਰ ਸੁਭਾਇਮਾਨ ਹੋਏ। ਬੇਅੰਤ ਮਾਇਆ ਅਰਦਾਸ ਸੇਵਾ ਭੇਟਾ ਹੋਈ ਏ, ਸੇਵਾ ਲੇਖੇ ਵਿੱਚ ਲਗਾਉਣੀ ਜੀ। ਕਿਰਪਾ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਅਜ਼ਾਦ ਗਰੁੱਪ ਦੇ ਸਾਰੇ ਹੀ ਪੰਚਾਂ ਸਰਪੰਚਾਂ, ਐਮਸੀ ਸਾਹਿਬਾਨ, ਸਮੂਹ ਸਰਪੰਚ ਪਾਤਸ਼ਾਹ ਜੀ ਮੈਂਬਰ ਸਾਹਿਬਾਨਾਂ ਵੱਲੋਂ ਜੋ ਸਰਬੱਤ ਦੇ ਭਲੇ ਵਾਸਤੇ ਅਤੇ ਅੱਜ ਦੇ ਦਫ਼ਤਰ ਦੇ ਉਦਘਾਟਨ ਦੇ ਮਹੂਰਤ ਦੇ ਸਮੇਂ ਤੇ ਜੋ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਰਦਾਸਾਂ ਬੇਨਤੀਆਂ ਮਨ ਦੇ ਖੁਸ਼ੇ ਨੇ, ਆਪ ਜੀ ਨੇ ਕਿਰਪਾ ਕਰਨੀ। ਦੇਹ ਸ਼ਿਵਾ ਬਰ ਮੋਹਿ ਏਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਡਰੂੰ ਅਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਕਿਰਪਾ ਕਰਨੀ ਸਾਰੇ ਸਿੰਘਾਂ ਨੂੰ ਪਾਤਸ਼ਾਹ ਜੀ ਦੇਸ਼ ਕੌਮ ਦੀਆਂ ਮਹਾਨ ਉੱਚੀਆਂ ਤੇ ਸੁੱਚੀਆਂ ਸੇਵਾਵਾਂ ਪ੍ਰੇਮ ਸਤਿਕਾਰ ਸਹਿਤ ਨਿਭਾਉਣ ਦੇ ਬਲ ਬਖਸ਼ਣੇ। ਸਾਰੇ ਮੈਂਬਰਾਂ 'ਚ ਆਪਸੀ ਪਿਆਰ, ਤਪਾਕ, ਸਲੂਕ, ਪ੍ਰੇਮ ਭਾਵਨਾ ਦੀ ਦਾਤ ਬਖਸ਼ਣੀ। ਇਕਜੁੱਟ ਹੋ ਕਰਕੇ ਦੇਸ਼ ਕੌਮ ਦੇ ਕਾਰਜ ਕਰਨ ਦੇ ਬਲ ਬਖਸ਼ਣੇ। ਕਿਰਪਾ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀਆਂ ਨੇ ਸੰਗਤਾਂ ਦੇ ਸੇਵਾਦਾਰਾਂ ਮੈਂਬਰਾਂ ਦੇ ਆਪ ਸਹਾਈ ਹੋਣਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਮਹਾਰਾਜ ਸਾਹਿਬ ਜੀ, ਆਪ ਸਹਾਈ ਹੋ ਕਰਕੇ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ, ਸੇਵਾਦਾਰਾਂ ਨੂੰ ਆਪ ਜੀ ਨੇ ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨੇ ਫਤਿਹ ਬਖਸ਼ਣੀ ਪਾਤਸ਼ਾਹ ਜੀ।
ਕਿਰਪਾ ਕਰੋ। ਸਰਬੱਤ ਸੰਗਤਾਂ ਵੱਲੋਂ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕਰਕੇ ਭੇਟਾ ਕੀਤੀ ਹੈ। ਸਜਾਉਂਦਿਆਂ, ਬਣਾਉਂਦਿਆਂ, ਲਿਆਉਂਦਿਆਂ ਹੋਈਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਕਰੀ ਪਾਕ ਸਲ ਸੁੱਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਆਪ ਕੋ ਭੋਗ ਲੱਗੇ, ਭੋਗ ਲੱਗਾ ਪ੍ਰਸ਼ਾਦ ਸੰਗਤ ਵਰਤਾਰਾ ਹੋਵੇ। ਆਪ ਜੀ ਪਾਵਨ ਹੁਕਮਨਾਮੇ ਸਾਹਿਬ ਬਖਸ਼ੋ, ਸੇਈ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ।
ਚੜਾਇਓ ਪੰਥ।
ਸਤਿ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਆ।
ਪ੍ਰਗਟ ਸੰਗ ਦੇ।
ਜੋ ਪ੍ਰਭ ਕੋ ਮਿਲ ਬੋਚੈ।
ਉਹ ਸ਼ਬਦ ਮਾਨ।
ਰਾਜ ਕਰੇਗਾ ਖਾਲਸਾ।
ਬਾਕੀ ਰਹੇ ਨਾ
ਕੋਇ। ਵਾਰ ਹੋਏ ਸਭ ਮਿਲੇਂਗੇ। ਉੜ ਗਈ ਸਭਾ ਮਲੇਛ ਕੀ। ਡੰਕਾ ਬਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ। ਜਗਮਗ ਜੋਤ ਬਿਰਾਜ ਰਹੀ। ਖੰਡਾ ਜਾ ਕੇ ਹੱਥ ਮੈਂ। ਸੋ ਮਰੀ ਰੱਛਿਆ ਕਰੇ। ਵਾਹਿਗੁਰੂ ਨਾਮ ਜਹਾਜ਼ ਹੈ। ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਮਾਤਾ ਸਾਹਿਬ ਦੇਵਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਵਰ ਅਕਾਲ, ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਣੇ ਦੀ ਲਾਜ। ਜਿੱਤੋ ਗੁੱਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ, ਅਕਾਲ ਹੀ ਅਕਾਲ। ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਤਰਨ ਗਗਨ ਨਵ ਖੰਡ ਮਹਿ, ਜੋਤ ਸਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਸਭ ਉਮਤ ਆਵਣ ਜਾਵਣੇ, ਆਪੇ ਹੀ ਨਵਾਂ ਨਰੋਆ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਅਜੈ ਚਵਰ ਸਿਰ ਡੁਲੈ, ਨਾਮ ਅੰਮ੍ਰਿਤ ਮੁਖ ਲਿਓ। ਗੁਰ ਅਰਜਨ ਸਿਰ ਛਤਰ, ਆਪ ਪਰਮੇਸ਼ਰ ਜੀਉ। ਸਗਲ ਦੁਆਰ ਕਉ ਛਾਡ ਗਇਓ ਤੁਹਾਰੋ, ਬਾਹਿ ਗਏ ਕੀ ਲਾਜ ਗੋਬਿੰਦ ਦਾਸ, ਬਾਹਿ ਗਏ ਕੀ ਲਾਜ ਅਸ ਗੋਬਿੰਦ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਭੀ ਸੇਵ ਕਰੇ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਭੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਨਾਨਕ ਗੁਰਮੁਖ ਬੁਝੀਐ, ਜਾਂ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ।
ਨਾਨਕ ਕੁਲ ਉਧਾਰੇ ਆਪਣਾ, ਦਰਗਹਿ ਪਾਵੇ ਮਾਣ। ਪਉੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆ, ਇਕ ਸੇਵਕ ਗੁਰ ਪਾਸ, ਇਕ ਗੁਰ ਕਰ ਲਾਈਆ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿੰਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆ। ਗੁਰ ਸਤਿਗੁਰ ਬੋਲੋ ਸਭ ਗੁਰ, ਆਖ ਗੁਰੂ ਜੀਵਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆ। ਗੁਰ ਸਤਿਗੁਰ ਬੋਲੋ ਸਭ ਗੁਰ, ਆਖ ਗੁਰੂ ਜੀਵਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਤਰਨ ਤਾਰਨ ਨਗਰੀ ਦੇ ਐਮਸੀ ਸਾਹਿਬਾਨ ਅਤੇ ਸਾਰੇ ਹੀ ਜੋ ਗਰੁੱਪ ਮੈਂਬਰ ਨੇ ਜਥੇਬੰਦੀ ਅਜ਼ਾਦ ਗਰੁੱਪ ਦੇ, ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਜੋ ਸੇਵਕਾਂ ਨੇ ਮਹਾਰਾਜ ਸਾਹਿਬ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣਾ ਕਰਕੇ ਇਹ ਨਗਰੀ ਦੀ ਸੇਵਾ ਦੇ ਲਈ ਸਾਰੇ ਇਕਜੁੱਟ ਹੋ ਕਰਕੇ, ਤਿਆਰ ਬਰ ਤਿਆਰ ਹੋ ਕਰਕੇ ਅਜ਼ਾਦ ਗਰੁੱਪ ਦੀ ਜਥੇਬੰਦੀ ਤਿਆਰ ਕੀਤੀ ਹੈ। ਮਹਾਰਾਜ ਸਾਹਿਬ ਜੀਆਂ ਦੇ ਬਚਨ ਨੇ, ਹਸਤੀ ਸਿਰ ਜਿਉ ਅੰਕੁਸ ਹੈ, ਤਹਿਰਨ ਜਿਉ ਸੁਰ ਦੇਹ, ਮਨ ਤਨ ਆਗੇ ਰੱਖ ਕੇ ਤੂੰ ਭੀ ਸੇਵ ਕਰੇ। ਭਾਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦਾ ਭੈ ਰੱਖ ਕੇ ਸਤਿਗੁਰੂ ਸਦਾ ਹੀ ਆਪਣੇ ਪਿਆਰਿਆਂ ਦੀ ਲਾਜ ਰੱਖਦੇ ਨੇ। ਮਹਾਰਾਜ ਸਾਹਿਬ ਜੀ ਸੋ ਜੇ ਆਪ ਜੀਆਂ ਨੇ ਇਹ ਭਾਵਨਾ ਲੈ ਕਰਕੇ ਨਗਰੀ ਦੇ ਸਮੂਹ ਭਾਈਚਾਰੇ ਨੂੰ ਆਪ ਇੱਕ ਹੋ ਕਰਕੇ ਤੇ ਨਗਰੀ ਨੂੰ, ਭਾਈਚਾਰੇ ਨੂੰ, ਸਾਰੇ ਨੂੰ ਇੱਕ ਕਰਕੇ ਨਗਰ ਦੀ ਤਰਨ ਤਾਰਨ ਸਾਹਿਬ ਦੀ ਸੇਵਾ ਕਰਨ ਦੇ ਲਈ ਜੇ ਤਿਆਰ ਬਰ ਤਿਆਰ ਹੋਏ ਹੋ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਦਾ ਹੀ ਆਪਣੇ ਚਿੱਤ ਵਿੱਚ ਰੱਖਣਾ। ਜਿਵੇਂ ਭਾਈ ਸਾਹਿਬ ਜੀ ਨੇ ਕੀਰਤਨ ਦੀ ਹਾਜ਼ਰੀ ਲਵਾਉਂਦਿਆਂ ਬਚਨ ਕੀਤਾ ਕਿ ਸਾਰੀ ਬਾਣੀ ਨੇ, ਭੱਟ ਸਾਹਿਬਾਨਾਂ ਨੇ ਆਣ ਕਰਕੇ ਨਿਚੋੜ ਕੱਢ ਦਿੱਤਾ ਕਿ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਕਿਉਂ? ਕਿਉਂਕਿ ਗੁਰ ਅਰਜਨ ਪ੍ਰਤੱਖ ਹਰਿ, ਪ੍ਰਤੱਖ ਉਸ ਅਕਾਲ ਪੁਰਖ ਦਾ ਸਰੂਪ, ਨਿਰੰਕਾਰ ਦਾ ਸਰੂਪ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਪਰਮੇਸ਼ਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਜੋਤ, ਜਗਤ ਗੁਰੂ, ਸਮੇਂ ਦੇ ਰਹਿਬਰ, ਸਮੇਂ ਦੇ ਅਵਤਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਬਦ ਗੁਰੂ ਆਪ ਸਾਰੇ ਸੰਸਾਰ ਦੀ ਮਹਾਰਾਜ ਸੱਚੇ ਪਾਤਸ਼ਾਹ ਅਗਵਾਈ ਕਰ ਰਹੇ ਨੇ। ਕਿ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਓਟ ਆਸਰਾ ਲੈ ਕੇ ਚੱਲਾਂਗੇ, ਸਤਿਗੁਰੂ ਸਦਾ ਹੀ ਵਿਜੇ ਬਖਸ਼ਣਗੇ। ਸੋ ਜਿੰਨੀ ਵੀ ਸੰਗਤ ਆਈ ਏ ਅਜ਼ਾਦ ਗਰੁੱਪ ਦੇ ਸੱਦੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਕਰਨ ਲਈ, ਸਾਰੇ ਹੀ ਜਥੇਬੰਦੀ ਵੱਲੋਂ ਸਾਰੀਆਂ ਆਈਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ, ਧੰਨਵਾਦ ਹੈ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੋ ਸੱਚੇ ਪਾਤਸ਼ਾਹ ਜੀ ਨੇ ਆਪ ਆਣ ਕਰਕੇ ਸਾਰੇ ਜਗਤ ਨੂੰ, ਸਾਰੀ ਸੰਗਤ ਨੂੰ ਦਰਸ਼ਨ ਦੀਦਾਰੇ ਦੇਣਾ ਕੀਤੇ। ਅਗਲਾ ਜੋ ਪ੍ਰੋਗਰਾਮ ਹੈ, ਸਾਡੇ ਵੀਰ ਜੀ ਹੋਣੀ, ਲਾਡੀ ਵੀਰ ਜੀ ਹੋਣੀ ਜੋ ਬਿਆਨ, ਜੋ ਵੀ ਆਪ ਜੀ ਨੂੰ ਸਾਰਾ ਅਗਲੇ ਪ੍ਰੋਗਰਾਮ ਬਾਰੇ ਦੱਸ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।